ਭੈਣ ਜੀ ਭੈਣ ਜੀ ਕੋਈ ਮੈਂ ਕਹਿੰਦਾ ਕੋਈ ਬੰਦਾ ਨਹੀਂ ਗੱਲ ਕਹਿ ਦੇ ਮੈਂ ਪਿਆ
ਤੂੰ ਹਰਾਮ ਦਾ ਆ ਤਾਂ ਤੂੰ ਹਰਾਮ ਦਾ ਨਹੀਂ ਆ ਹੈ ਕੋਈ ਬੰਦਾ ਕਹਿ ਦੇਵੇ
ਨਹੀਂ ਤਾਂ ਤੁਸੀਂ ਤੁਸੀਂ ਮੈਨੂੰ ਹਰਾਮ ਦਾ ਕਿੱਦਾਂ ਕਹਿ ਰਹੇ ਹੋ?
ਤੁਸੀਂ ਤਾਂ ਪਾਸੇ ਕਰ ਲੈ ਯਾਰ ਪਾਸੇ ਕਰ ਲੈ ਕੰਮ ਕਰ ਲੈਣ ਦਿਓ ਟਰੱਕ ਲੰਘਾ ਲੈਣ ਦਿਓ ਆ ਦੇਖੋ ਸਾਰੇ ਚ- ਸਾਰੇ ਚਲੇ ਗਏ ਸਾਰੇ ਚਲੇ ਗਏ ਉਹ।
ਦੇ ਹਲਾਲ ਦੇ ਦੱਸਣ ਦਾ ਕੀ ਮਤਲਬ ਆ ਦੱਸੋ ਮੈਨੂੰ ਪਹਿਲਾਂ ਨਹੀਂ ਹਰਾਮ ਦੇ ਹਲਾਲ ਦਾ ਦੱਸਣ ਦਾ ਕੀ ਮਤਲਬ ਆ ਹੈ ਜੇ ਇਹ ਬਰਾਬਰ ਇਹ ਤੈਨੂੰ ਜਵਾਬ ਦੇਵੇ ਵੀ ਲੜਨ ਨੂੰ ਆ ਗਏ ਆ
ਮੈਂ ਕਹਿੰਦਾ ਆ ਦੁਕਾਨ ਹੈ ਕਿ ਮੈਂ ਕਹਿੰਦਾ ਤੂੰ ਲੜਨਾ ਕਿਉਂ ਆ ਦੇਖੋ ਜਾਮ ਕਿੰਨਾ ਲੱਗਾ ਆ ਦੇਖੋ ਤਾਂ ਇਹਨਾਂ ਨੂੰ ਜਾਮ ਤੋਂ ਹਟਾਇਆ ਇੱਥੋਂ
ਨਹੀਂ ਜਾਮ ਲੱਗਾ ਤਾਂ ਤੁਸੀਂ ਮੈਨੂੰ ਇਹ ਦੱਸੋ ਨਾ ਪਹਿਲਾਂ ਤੁਸੀਂ ਮੈਨੂੰ ਹਰਾਮ ਦੇ ਕਹਿੰਦੇ ਆ ਗੱਡੀ ਮੇਰੀ ਉਹ ਲੱਗੀ ਪਈ ਆ
ਨਹੀਂ ਗੱਡੀ ਉਹਦੀ ਉਹ ਲੱਗੀ ਪਈ ਆ
ਇਹ ਅੱਗੇ ਲਾ ਕੇ ਤੇ ਜਿਹੜਾ ਨੁੱਕਰ 'ਤੇ ਖੜੇ ਆ ਨਾ ਇਹ
ਕੋਈ ਫਾਲਤੂ ਗੱਲ ਨਹੀਂ ਕੀਤੀ
ਹਾਂਜੀ।
ਤਿੰਨ ਚਾਰ ਖੜੇ ਸੀਗੇ
ਅੱਛਾ
ਇੱਥੇ ਮੇਰੀ ਕੋਈ ਗੱਡੀ
ਜਦੋਂ ਮੈਂ ਭਜਾਤਾ ਉਹ ਸਾਰੇ ਭੱਜ ਗਏ ਇਹ ਅੱਗੇ ਲਾ ਕੇ ਫੇਰ ਵਾਪਸ ਆ ਗਏ ਗੱਲ ਇਹਨਾਂ ਤਿੰਨ ਚਾਰ ਆਟੋ ਇੱਥੇ ਲਾਏ ਸੀਗੇ
ਭਾਈ ਗੱਡੀ ਮੇਰੀ ਉੱਥੇ ਆ
ਅੱਛਾ ਜੀ
ਇੱਥੋਂ ਨੂੰ ਦਬਕਾ ਮਾਰ ਕੇ ਮੈਂ ਦਬਕਾ ਮਾਰਿਆ ਮੈਂ ਖੜ ਜੋ ਤੇ ਖੜਦੇ ਮੈਂ ਸਾਰੇ ਭੱਜ ਗਏ ਇਹ ਮੋਹਰੇ ਲਾ ਕੇ ਫੇਰ ਆ ਗਿਆ ਵਾਪਸ ਇਹਨੇ ਉਹ ਅੱਗੇ ਲਾ ਕੇ ਫੇਰ ਵਾਪਸ ਆ ਗਿਆ ਤੇ ਆ ਕੇ ਆ ਕੇ ਪਤਾ ਕੀ ਕਹਿੰਦਾ ਆ ਕੇ ਕੀ ਕਹਿੰਦਾ ਕਹਿੰਦਾ ਤੂੰ ਤੁਸੀਂ ਮੈਨੂੰ ਕੁਛ ਕਿਹਾ ਇਹ ਤਾਂ ਆ ਕੇ ਮੇਰੇ ਮੂੰਹ 'ਚ ਦੇਣ ਡਿਆ ਉਧਰ ਜਾਮ ਦੇਖੋ ਕਿੰਨਾ ਲੱਗਾ ਆ ਜਾਮ ਦੇਖੋ ਕਿੰਨਾ ਲੱਗਾ ਤੇ ਮੇਰੇ
ਇਹਨਾਂ ਨੇ ਮੇਰੇ ਥੱਪੜ ਮਾਰਿਆ ਉੱਤੋਂ ਦੀ ਭਾਈ ਮੇਰੇ ਨਾ ਇਹਨਾਂ ਨੇ ਮੇਰੇ ਨਾ ਗਾਲ ਕੱਢੀ ਇਹਨਾਂ ਨੇ ਮੈਨੂੰ ਹਰਾਮ ਦੇ ਹਰੂਮ ਦੇ ਦੱਸਣ ਦੇ ਤੇ ਭਾਈ ਮੇਰੀ ਗੱਡੀ ਉੱਥੇ ਆ ਠੀਕ ਹੈ ਉੱਥੇ ਅੰਕਲ ਵੀ ਖੜੇ ਆ ਉਹਨਾਂ ਨੂੰ ਪੁੱਛੋ ਗੱਡੀ ਮੇਰੀ ਕਿੱਥੇ ਖੜੀ ਆ ਇਹਨਾਂ ਨੇ ਮੇਰੇ ਥੱਪੜ ਮਾਰੇ ਮੈਂ
ਨਹੀਂ ਸਰ ਥੱਪੜ
ਮੂੰਹ 'ਚ ਆ ਕੇ ਕੈਮਰਾ ਦੇ
ਭਾਈ ਭਾਈ ਕਰ ਰਿਹਾ
ਥੱਪੜ ਮਾਰਿਆ ਕਹਿੰਦਾ ਮੇਰੇ
ਮੈਂ ਕਹਿਣ ਡਿਆ ਵੀ ਕੈਂਪ ਥੱਪੜ ਕਿਸੇ ਨੇ ਨਹੀਂ ਮਾਰੇ ਪਾਸੇ ਕਰ ਲੈ ਯਾਰ ਪਾਸੇ ਕਰ ਲੈ ਕੰਮ ਕਰ ਲੈਣ ਦਿਓ ਟਰੱਕ ਲੰਘਾ ਲੈਣ ਦਿਓ ਆ ਦੇਖੋ ਜਾਮ ਕਿੰਨਾ ਲੱਗਾ ਜੇ ਮੈਂ ਆਟੋ ਵਾਲੇ ਨੂੰ ਕਹਿ ਤਾ ਵੀ ਲਾ ਆਹ ਦੇਖੋ ਆ ਇੱਧਰ ਮਾਰਿਓ ਜਦੋਂ ਜਿਹੜਾ ਨੁੱਕਰ 'ਤੇ ਖੜੇ ਆ ਨਾ ਇਹ
ਭਾਈ ਮੈਂ ਮੇਰੀ ਗੱਡੀ ਨਾ ਉੱਥੇ ਖੜੀ ਆ ਮੈਂ ਇਹਨਾਂ ਨਾਲ ਕੋਈ ਫਾਲਤੂ ਗੱਲ ਨਹੀਂ ਕੀਤੀ
ਹਾਂਜੀ।
ਤਿੰਨ ਚਾਰ ਖੜੇ ਸੀਗੇ
ਅੱਛਾ
ਇੱਥੇ ਮੇਰੀ ਕੋਈ ਗੱਡੀ
ਜਦੋਂ ਮੈਂ ਭਜਾਤਾ ਉਹ ਸਾਰੇ ਭੱਜ ਗਏ ਇਹ ਅੱਗੇ ਲਾ ਕੇ ਫੇਰ ਵਾਪਸ ਆ ਗਿਆ ਇਹ ਕਹਿੰਦਾ ਪ੍ਰੈਸ ਵਾਲੇ ਮੇਰੇ ਮੇਰਾ ਭਰਾ ਹੈਗਾ ਤੁਸੀਂ ਮੈਨੂੰ ਭਜਾਇਆ ਕਿੱਦਾਂ ਆਹ ਦੇਖੋ ਕਹਿੰਦਾ ਪ੍ਰੈਸ ਵਾਲੇ ਮੇਰੇ ਭਰਾ ਹੈਗੇ ਕਹਿੰਦਾ ਇਹ ਉਹ ਲਾ ਕੇ ਆ ਗਿਆ ਆਟੋ ਅੱਗੇ ਤੇ ਸਾਡੇ ਕੋਲ ਜਾਮ ਲੱਗਾ, ਸਾਡੇ ਕੋਲ
ਭਾਈ ਗੱਡੀ ਮੇਰੀ ਉੱਥੇ ਆ ਠੀਕ ਹੈ ਕੈਮਰੇ ਦੀ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਦੇ- ਦੇਖ ਸਕਦੇ ਹੋ ਕਿ ਮੇਰੀ ਇੱਥੇ ਗੱਡੀ ਹੋਊਗੀ ਨਾ ਤੇ ਮੈਂ ਸਜ਼ਾ ਦਾ ਹੱਕਦਾਰ ਆ ਜੇ ਮੇਰੀ ਇੱਥੇ ਗੱਡੀ ਖੜੀ ਹੋਈ ਹੋਵੇ ਠੀਕ ਹੈ ਸੀਸੀਟੀਵੀ ਕੈਮਰੇ ਕੈਮਰੇ ਉੱਥੇ ਸਾਹਮਣੇ ਵੀ ਲੱਗੇ ਪਏ ਆ ਮੇਰੀ ਉਹਨਾਂ ਉਹ ਖੜੀ ਪਈ ਆ ਇਹਨਾਂ ਨੇ ਉੱਥੇ ਜਾਂਦੇ
ਨਹੀਂ ਉਹ ਕਹਿੰਦੇ ਸਾਡੇ ਕੋਲ ਜਾਮ ਲੱਗਾ ਹੋਇਆ ਵਾ ਤਾਂ ਕਰਕੇ।
ਸਾਡੇ ਕੋਲ ਦੇਖੋ ਜਾਮ ਕਿੰਨਾ ਲੱਗਾ ਦੇਖੋ ਮੋਰੇ ਕੀ ਹੈ ਮੈਂ ਕਹਿੰਦਾ ਕੋਈ ਕੋਈ ਇੱਕ ਬੰਦਾ ਕਹਿ ਦਵੇ ਵੀ ਗਾਲ ਕੱਢੀ ਮੈਂ
ਨਹੀਂ ਇਹਨਾਂ ਨੇ ਮੈਨੂੰ ਗਾਲ ਵੀ ਕੱਢੀ ਉੱਤੋਂ ਦੀ ਮੇਰੇ ਥੱਪੜ ਮਾਰਿਆ ਮੈਂ ਇਹਨਾਂ ਨੂੰ ਸਿਰਫ ਇੰਨੀ ਗੱਲ ਪੁੱਛੀ ਮੈਂ ਕਿਹਾ ਸਰ ਤੁਸੀਂ ਮੈਨੂੰ ਗਾਲ ਕਿਉਂ ਕੱਢੀ ਇਹਨਾਂ ਨੇ ਮੇਰੇ ਨਾਲ ਹੀ ਥੱਪੜ ਮਾਰਿਆ ਉੱਥੇ ਗੱਡੀ ਦੇ ਵਿੱਚ ਖੜਿਆਂ ਨੇ ਗੱਡੀਆਂ ਦੇ ਮੋਹਰੇ ਖੜਿਆਂ ਨੇ ਇਹਨਾਂ ਨੇ ਮੈਂ ਇਹਨਾਂ ਨੂੰ ਕੋਈ ਵੱਧ ਘੱਟ ਨਹੀਂ ਬੋਲਿਆ ਉੱਤੋਂ ਦੀ ਇਹਨਾਂ ਮੈਨੂੰ ਕਹਿੰਦੇ ਚੱਲ ਜਾ ਕਹਿੰਦੇ ਨਹੀਂ ਤੇ ਮੈਂ ਤੇਰੀ ਗੱਡੀ ਦਾ ਚਲਾਨ ਕਰਾਂਗਾ ਮੇਰੀ ਗੱਡੀ ਦਾ ਚਲਾਨ ਕਿਉਂ ਕਰਨਗੇ ਮੇਰੀ ਗੱਡੀ ਸਾਈਡ ਤੇ ਕਿੱਥੇ ਲੱਗੀ ਪਈ ਆ ਮੈਂ ਜਾਮ ਦਾ ਕੋਈ ਲਾਇਆ ਹੀ ਨਹੀਂ ਮੈਂ ਗੱਡੀ ਮੇਰੀ ਉਹ ਖੜੀ ਆ ਤੁਸੀਂ ਮੇਰੇ ਥੱਪੜ ਕਿਉਂ ਮਾਰਿਆ ਭਾਜੀ ਮੇਰੀ ਪਹਿਲਾਂ ਗੱਲ ਸੁਣੋ ਤੁਸੀਂ ਮੈਨੂੰ ਕਹਿੰਦੇ ਪਏ ਆ ਕਿ ਮੇਰੇ ਥੱਪੜ ਮਾਰ ਰਹੇ ਹੋ ਤੁਸੀਂ ਮੈਨੂੰ ਹਰਾਮ ਦਾ ਕਹਿ ਰਹੇ ਹੋ ਕਿਉਂ ਕਹਿ ਰਹੇ ਹੋ
ਕੋਈ ਵੀ ਇੱਕ ਬੰਦਾ ਕਹਿ ਦੇ ਵੀ ਗਾਲ ਕੱਢੀ ਮੈਂ ਇੱਕ ਬੰਦਾ ਕੋਈ ਵੀ ਕਹਿ ਦੇ ਬਾਜ਼ਾਰ ਚੋਂ ਜੇ ਤੂੰ ਜਾਮ ਲਾਏਗਾ ਤੇ ਮੈਂ ਕਹਾਂਗਾ ਤੈਨੂੰ ਫਿਰ ਜਦੋਂ ਨਹੀਂ ਮੈਂ ਫਰਕ ਕਰਨ ਡਿਆ ਨਾ ਫਰਕ ਕਰਨ ਡਿਆ ਇਹ ਚੱਲ ਹੁਣ ਬਸ ਕਰ ਜਾ ਇਹਨੂੰ ਇਹ ਉੱਤੇ ਜਾ ਕੇ ਨਾ ਆਟੋ ਲਾ ਕੇ ਵਾਪਸ ਆ ਗਿਆ ਫਿਰ ਆ ਕੇ ਕੈਮਰਾ ਲੈ ਕੇ ਨਾ ਮੇਰੇ ਮੂੰਹ ਤੇ ਲੱਗ ਪਿਆ ਕਰਨ ਮੈਂ ਲੰਘਾਉਣ ਡਿਆ ਰਸ਼ ਦੇਖੋ ਕਿੰਨਾ ਪਿਆ ਤੇ ਮੈਂ ਇਹਨੂੰ ਮੈਂ ਇਹਨੂੰ ਇੱਦਾਂ ਗਿਆ ਮੈਂ ਕਿਹਾ ਪਾਸੇ ਹੋਣਾ ਤੱਕ ਨਹੀਂ ਹੋਣਾ ਮੈਂ ਕਿਹਾ ਤੇ ਆ ਕੇ ਡਿਸ- ਆਹ ਦੇਖੋ ਆਹ ਦੇਖੋ ਹੈਗੀ ਹੈ
ਮੈਂ ਕੈਮਰਾ ਇਹਨਾਂ ਨੂੰ ਮੈਂ ਸਿਰਫ ਇਹਨਾਂ ਨੂੰ ਇੰਨੀ ਗੱਲ ਪੁੱਛੀ ਇਹਨਾਂ ਨੇ ਪਾਸੇ ਪੂਸੇ ਨੇ ਇਹਨਾਂ ਨੇ ਥੱਪੜ ਮਾਰਿਆ ਆ ਆ ਦੇਖੋ ਮੇਰੇ ਆ ਦੇਖੋ ਨੋ ਨੋ ਲੱਗਾ ਹੋਇਆ ਇਹਨਾਂ ਦਾ ਠੀਕ ਹੈ ਤੇ ਮੈਂ ਤਾਂ ਕਰਕੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਆ ਦੇਖੋ ਜੀ।
ਕਿੱਥੇ ਲੱਗਾ ਨੂੰ ਦਿਖਾਇਓ ਜਰਾ ਆ ਕੈਮਰਾ ਮਾਰਿਓ ਦਿਖਾਇਓ ਕਿੱਥੇ ਲੱਗਾ ਨੂੰ ਦਿਖਾਇਓ ਇਹ ਕਹਿੰਦੇ ਕੈਮਰੇ ਵਾਲੇ ਕਹਾ ਮੇਰੇ ਭਰਾ
ਆ ਲੋ ਆ ਦੇਖਦਾ ਪਿਆ ਇਹਨੇ ਮੰਮੀ ਥੱਪੜ ਵੀ ਮਾਰਿਆ ਉੱਤੋਂ ਦੀ ਹਰਾਮ ਦੇ ਹਰੂਮ ਦੇ ਦੱਸਣ ਦੇ ਆ
ਥੱਪੜ ਕਿਉਂ ਮਾਰ
ਨੇ ਕਹਿੰਦਾ ਮਾਤਾ ਕਿਸੇ ਨੇ ਕੁਛ ਨਹੀਂ ਨੂੰ ਕਿਹਾ ਇਹ ਚਾਰ ਪੰਜ ਆਟੋ ਇੱਥੇ ਖੜੇ ਸੀਗੇ ਇਹ ਜਾਮ ਲੱਗਾ ਉਹਨਾਂ ਨੂੰ ਕਿਹਾ ਵੀ ਕਾਕਾ
ਗੱਡੀ ਮੇਰੀ ਉਹ ਲੱਗੀ ਪਈ ਆ
ਨਹੀਂ ਜਾਮ ਲੱਗਾ ਤੇ ਏਦਾਂ ਕਹਿ ਸਕਦੇ ਨਾ ਵੀ ਚੱਲ ਜਾਓ ਹਰਾਮ ਦੇ ਹਲਾਲ ਦੇ ਦੱਸਣ ਦਾ ਕੀ ਮਤਲਬ ਆ ਦੱਸੋ ਮੈਨੂੰ ਪਹਿਲਾਂ ਨਹੀਂ ਹਰਾਮ ਦੇ ਹਲਾਲ ਦਾ ਦੱਸਣ ਦਾ ਕੀ ਮਤਲਬ ਆ ਹੈ ਜੇ ਇਹ ਬਰਾਬਰ ਇਹ ਤੈਨੂੰ ਜਵਾਬ ਦੇਵੇ ਵੀ ਤੂੰ ਹਰਾਮ ਦਾ ਆ ਤਾਂ ਤੂੰ ਹਰਾਮ ਦਾ ਨਹੀਂ ਆ ਹੈ ਕੋਈ
ਚੱਲ ਜਾਓ ਉਹ ਚਲੇ ਗਏ ਸਾਰੇ ਚਲੇ ਗਏ। ਸਾਰੇ ਚ- ਸਾਰੇ ਚਲੇ ਗਏ ਸਾਰੇ ਚਲੇ ਗਏ ਉਹ। ਮੈਂ ਕਹਿੰਦਾ ਆ ਦੁਕਾਨ ਹੈ ਕਿ ਮੈਂ ਕਹਿੰਦਾ ਭੈਣ ਜੀ ਭੈਣ ਜੀ ਕੋਈ ਮੈਂ ਕਹਿੰਦਾ ਕੋਈ ਬੰਦਾ ਨਹੀਂ ਗੱਲ ਕਹਿ ਦੇ ਮੈਂ ਪਿਆ
ਨਹੀਂ ਤਾਂ ਤੁਸੀਂ ਤੁਸੀਂ ਮੈਨੂੰ ਹਰਾਮ ਦਾ ਕਿੱਦਾਂ ਕਹਿ ਰਹੇ ਹੋ
ਬੰਦਾ ਕਹਿ ਦੇਵੇ
ਤੁਸੀਂ ਤਾਂ ਕਹਿ ਤੋਂ ਲੜਨਾ ਕਿਉਂ ਆ ਦੇਖੋ ਜਾਮ ਕਿੰਨਾ ਲੱਗਾ
ਲੜਨ ਨੂੰ ਆ ਗਏ ਆ
ਨਹੀਂ ਜਾਮ ਲੱਗਾ ਤਾਂ ਤੁਸੀਂ ਮੈਨੂੰ ਇਹ ਦੱਸੋ ਨਾ ਪਹਿਲਾਂ ਤੁਸੀਂ ਮੈਨੂੰ ਹਰਾਮ ਦੇ ਕਹਿੰਦੇ
ਆ ਦੇਖੋ ਤਾਂ ਇਹਨਾਂ ਨੂੰ ਜਾਮ ਤੋਂ ਹਟਾਇਆ ਇੱਥੋਂ
ਨਹੀਂ ਗੱਡੀ ਉਹਦੀ ਉਹ ਲੱਗੀ
ਆ ਗੱਡੀ ਮੇਰੀ ਉਹ ਲੱਗੀ ਪਈ ਆ
ਇਹ ਅੱਗੇ ਲਾ ਕੇ ਤੇ ਵਾਪਸ ਆਇਆ ਦੁਬਾਰੇ।
ਪਈ ਆ ਅੱਛਾ
ਗੱਡੀ ਮੈਂ ਵਾਪਸ ਲਾ ਕੇ
ਮੈਂ
ਪਾਗਲ ਆ ਹਨਾ ਇਹ
ਪਾਗਲ ਲੈਣਾ ਮੈਂ
ਮੈਂ ਉੱਥੇ ਕੀ ਕਰ ਨਹੀਂ ਵੀ ਮੈਂ ਉੱਥੇ ਕੀ ਕਰਨ ਜਾਣਾ?
ਪਾਗਲ ਆ, ਇਹ ਵੀ ਉੱਥੋਂ ਲੜਨ ਆਇਆ ਇੱਥੇ।
ਮੇਰੇ ਕੋਲ ਤੇ ਜਾਮ ਲੱਗਾ ਮੇਰੇ ਕੋਲ ਇੱਕ ਮਿੰਟ ਦਾ ਟਾਈਮ
ਅੱਛਾ ਤੁਸੀਂ ਉੱਥੇ ਤੱਕ ਨਹੀਂ ਗਏ
ਆਮ ਲੱਗਾ
ਆਹ ਦੇਖ ਲਓ ਆਹ ਹਾਲ ਹੈ ਲੋਕਾਂ ਦਾ ਦੱਸੋ।
ਉੱਥੇ ਤੱਕ ਨਹੀਂ ਗਏ ਤੁਸੀਂ।
ਆ ਹਾਲ ਆ
ਤੁਹਾਨੂੰ ਸਰ ਸਰ ਕਰਕੇ ਗੱਲ ਕਰ ਰਿਹਾ ਸੀ ਤੁਸੀਂ ਉੱਤੋਂ ਹੀ ਮੈਨੂੰ ਹਰਾਮ ਦੇ ਦੱਸੋਗੇ
ਸਾਡੇ ਕੋਲ ਇੱਕ ਮਿੰਟ ਦਾ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ
ਨਹੀਂ ਹੋਰ ਨਹੀਂ ਕਿਸੇ ਨੂੰ ਉਹਨੇ ਕਹਿਤਾ ਵੀ ਮੈਨੂੰ ਏਦਾਂ ਕਿਹਾ ਆ।
ਅਸੀਂ ਪਾਣੀ ਛ- ਚੌਂਕ 'ਚ ਪੀਣ ਲਿਆ ਅਸੀਂ ਪਾਣੀ ਵੀ ਚੌਂਕ 'ਚ ਪੀਣ ਲਿਆ ਸੀ ਠੀਕ ਹੈ ਨਾ ਜੀ ਮੈਂ ਤੂੰ ਉੱਥੇ ਉੱਥੇ ਲਾ ਕੇ ਕਾਹਦੇ ਵਾਸਤੇ ਵਾਪਸ ਆਇਆ?
ਨਹੀਂ ਬਾਕੀ ਇੰਨੇ ਮੁਲਾਜ਼ਮ ਆ ਉਹਨਾਂ ਦਾ ਨਹੀਂ ਮੈਂ ਨਾਂ ਲੈ ਲਿਆ ਮੈਂ ਇਹਨਾਂ ਦਾ ਨਹੀਂ ਨਾਂ ਲੈ ਲਿਆ ਤੇਰਾ ਨਾਮ ਕਿਉਂ ਲੈ ਰਿਹਾ ਮੈਂ? ਤੇਰੇ ਨਾਲ ਮੇਰੀ ਕੋਈ ਦੁਸ਼ਮਣੀ ਹੈ? ਮੈਨੂੰ ਇਹ ਦੱਸੋ। ਤੇ ਨਹੀਂ, ਮੈਂ ਉੱਥੇ ਆਟੋ ਉੱਥੇ ਖੜੀ ਮੇਰੀ, ਮੈਂ ਉੱਥੇ ਹੀ ਤਾਂ ਆ ਗਿਆ ਵਾਂ।
ਇਹ ਇੱਥੋਂ ਇੱਥੋਂ ਭਜਾਏ ਜੀ ਤਿੰਨ ਚਾਰ ਆਟੋ ਸੀਗੇ ਇੱਥੇ ਦੋ ਸਵਾਰੀਆਂ ਖੜੀਆਂ ਸੀ ਸਿਰਫ ਓਨਲੀ ਦੋ ਸਵਾਰੀਆਂ
ਇੱਥੋਂ ਮੈਂ ਕੋਈ ਭਜਾਈ ਨਹੀਂ ਆਟੋ ਕੈਮਰੇ ਲਾ ਲਓ ਦੇਖੋ ਕੈਮਰੇ ਚੈੱਕ ਕਰਾਓ
ਕੈਮਰੇ ਚੈੱਕ ਕਰਾ ਲਓ ਕੈਮਰੇ ਲੱਗੇ ਹੋਣੇ ਉਹਦੇ ਵਿੱਚ
ਤੇ ਪੰਜ ਛੇ ਖੜ ਗਏ ਆ ਕੇ।
ਨਹੀਂ, ਉਹਦੇ ਵੱਲੋਂ ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਚ- ਥੱਪੜ ਮਾਰਿਆ।
ਐਲੀਗੇਸ਼ਨ ਮੈਂ ਕਹਿੰਦੀ ਆ ਵੀ ਇਹ ਐਲੀਗੇਸ਼ਨ ਗਲਤ ਲਾਉਣ ਡਿਆ ਸਾਡੇ ਕੋਲ ਤਾਂ ਪਾਣੀ
Allegation ਮੈਂ ਗਲਤ ਲਾਉਣ
ਗਲਤ ਲਾ
ਪੀਣ ਦਾ ਟਾਈਮ ਵੀ ਨਹੀਂ ਇੱਥੇ।
ਡਿਆ ਜੀ ਦਾਰੂ ਤੁਸੀਂ ਪੀਤੀ ਹੋਈ ਹੈ, ਤੁਸੀਂ ਕਹਿੰਦੇ ਪਏ ਕਿ ਮੈਂ ਕੋਈ ਮੈਂ ਥੱਪੜ ਮੈਂ ਨਹੀਂ ਮਾਰਿਆ।
ਆ ਦੇਖੋ
ਥੱਪੜ ਤੁਸੀਂ ਉੱਥੇ ਮਾਰਿਆ ਚੌਂਕ ਦੇ ਵਿੱਚ ਮੇਰੇ ਉੱਥੇ ਥੱਪੜ ਤੁਸੀਂ ਮੇਰੇ ਚੌਂਕ ਦੇ ਵਿੱਚ ਮਾਰਿਆ।
ਕੀ ਬੰਦਾ ਯਾਰ ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਇੱਦਾਂ ਕਰੋ ਜੀ ਇੱਦਾਂ ਕਰੋ ਮੈਂ ਇੰਚਾਰਜ ਨੂੰ ਬੁਲਾਉਂਦਾ ਮੈਂ ਕਾਰਵਾਈ ਕਰ ਦਿੰਦੀ।
ਤੁਸੀਂ ਦ- ਨਹੀਂ ਡਰਿੰਕ ਕੀਤੀ ਡਰਿੰਕ ਨਹੀਂ ਕੀਤੀ ਹੋਈ।
ਆਹੋ ਕਰੋ
ਕਰ ਕਾਰਵਾਈ ਕਾਰਵਾਈ
ਠੀਕ
ਕਰੋ ਕਰ
ਕਰੋ
ਹੈ ਨਾ ਜੀ ਜੇ ਨਹੀਂ ਹਟਣਾ
ਆਪਾਂ ਵੀ ਤੇਰੀ ਡਾਕਟਰੀ ਹੁਣੇ ਹੀ ਕਰਵਾਵਾਂਗੇ।
ਐ ਵੀ ਡਾਕਟਰ
ਮੈਂ ਕਹਿੰਦਾ ਮੈਡਮ ਜੀ ਹੁਣੇ ਹੀ ਹੁਣੇ ਹੀ ਹੁਣੇ ਹੀ ਹੁਣੇ ਹੀ।
ਹਾਂ ਹੁਣੇ ਹੀ ਹੁਣੇ ਹੀ ਕਰਵਾਵਾਂਗੇ ਹਾਂ ਕਰ ਕਰ ਕਾਰਵਾਈ ਬੁਲਾ ਚਾਰਜ ਬੁਲਾ ਇੰਚਾਰਜ ਨੂੰ
ਹੁਣੇ ਹੀ ਆ ਦੇਖੋ ਕਿੰਨਾ ਜਾਮ ਲੱਗਾ ਇੱਧਰ ਦੇਖੋ
ਆ ਦੇਖੋ
ਇੰਚਾਰਜ ਨੂੰ ਬੁਲਾ।
ਆ ਜਾਮ ਦੇਖੋ ਕਿੰਨਾ ਲੱਗਾ ਹੈ।
ਹਾਲਤ ਦੇਖੋ।
ਨਹੀਂ ਹੋਇਆ ਕੀ ਮਾਤਾ ਜੀ, ਹੋਇਆ ਕੀ ਆ?
ਹੋਇਆ ਕਿ ਬੇਟਾ ਮੇਰਾ ਆਟੋ ਚਲਾਉਂਦਾ ਆ ਤੇ ਇਹ ਆਟੋ ਉੱਥੇ ਲਾ ਕੇ ਖੜਾ ਆ ਆ ਕੇ ਇਹਦੇ ਥੱਪੜ ਮਾਰਤਾ ਉਹਨੂੰ, ਹਰਾਮ ਦੇ ਹਲਾਲ ਦੇ ਦੱਸਣ ਲੱਗ ਪਿਆ ਆ, ਦਾਰੂ ਨਾਲ ਰੱਜਿਆ ਪਿਆ ਵਾ। ਦੱਸੋ ਹੈ ਇਹ ਡਿਊਟੀ ਕਰ ਰਿਹਾ ਹੈ ਕਿ ਦਾਰੂ ਪੀ ਕੇ ਡਿਊਟੀ ਹੁੰਦੀ ਆ
ਇਹ ਡਿਊਟੀ ਕਰ ਰਹੇ ਆ। ਉੱਤੋਂ ਦੀ ਹਰਾਮ ਦੇ ਦੱਸਣਗੇ ਇਹ। ਗੱਡੀ ਮੇਰੀ ਕਿੱਥੇ ਲੱਗੀ? ਉਹ ਦੇਖੋ ਗੱਡੀ ਦਾ, ਗੱਡੀ ਮੇਰੀ ਕਿੰਨੀ ਦੂਰ ਆ, ਠੀਕ ਹੈ। ਉੱਥੇ ਤੱਕ ਇਹ ਪਹੁੰਚਿਆ। ਉੱਥੇ ਮੈਂ ਇਦਾਂ ਸਾਈਡ ਤੇ ਗੱਡੀ ਖੜੀ ਆ ਮੇਰੀ, ਮੈਂ ਉੱਤਰ ਕੇ ਸਿਰਫ ਫੋਨ ਤੇ ਗੱਲ ਕਰ ਰਿਹਾ। ਇੰਨੀ ਗੱਲ ਹੋਈ, ਸੋ ਕੁੜੀ ਬੈਠੀ ਪਈ ਸੀਗੀ, ਉਹ ਕੁੜੀ ਵੀ ਮੈਂ ਉਤਾਰ ਕੇ ਮੈਂ ਕਿਹਾ ਤੁਸੀਂ ਮੈਡਮ ਤੁਸੀਂ ਚੱਲ ਜਾਓ। ਮੈਂ ਕਿਹਾ ਇੱਕ ਮਿੰਟ ਮੈਂ ਇਹਨਾਂ ਨੂੰ ਪੁੱਛ ਕੇ ਆਵਾਂ, ਇਹਨਾਂ ਨੇ ਮੈਨੂੰ ਹਰਾਮ ਦੇ ਕਿਉਂ ਕਿਹਾ? ਮੇਰੀ ਗ- ਨਾ ਮੇਰੀ ਕੋਈ ਗਲਤੀ, ਨਾ ਮੇਰੀ ਕੋਈ ਗੱਲਬਾਤ।
ਨਹੀਂ ਇੱਥੇ ਕੈਮਰੇ ਲੱਗੇ ਹੋਏ ਕੈਮਰੇ ਕਢਵਾਓ ਕੈਮਰਿਆਂ ਚੋਂ
ਇੱਥੇ ਆ ਕੇ ਮੈਂ ਪੁੱਛਿਆ ਮੈਂ ਕਿਹਾ ਸਰ ਤੁਸੀਂ ਮੈਨੂੰ ਹਰਾਮ ਦੇ ਕਿਉਂ ਕਿਹਾ?
ਨਹੀਂ, ਥੱਪੜ ਮਾਰਿਆ ਤੁਹਾਡੇ ਉਹਨਾਂ ਨੇ?
ਉੱਥੇ ਥੱਪੜ ਮਾਰਿਆ ਥੱਪੜ ਮਾਰਿਆ ਇਹਨਾਂ ਨੇ ਮੇਰੇ।
ਤੇ ਇੱਥੇ ਕੈਮਰੇ ਵੀ ਲੱਗੇ ਹੋਏ ਹਰੇਕ ਚੌਂਕਾਂ ਦੇ ਵਿੱਚ ਸੀਪੀ ਸਾਹਿਬ ਵੱਲੋਂ ਨਵੇਂ ਕੈਮਰੇ ਲਗਵਾਏ ਗਏ ਆ।
ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਕਿੱਥੇ ਗਏ ਨੇ ਮੁਲਾਜ਼ਮ?
ਹੁਣ ਮੁਲਾਜ਼ਮ ਪਤਾ ਨਹੀਂ ਕਿੱਧਰ ਨੂੰ ਚਲਾ ਗਿਆ ਜੀ।
ਤੇ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੈਂ ਸਿਰਫ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦਾ ਜੀ, ਦੇਖੋ ਅਸੀਂ ਇੱਥੇ ਆਟੋ ਗਰੀਬਦਾਰ ਬੰਦੇ ਆ, ਠੀਕ ਹੈ ਜੀ, ਮਾਤੜ ਸਾਥੀ ਬੰਦੇ ਆ, ਆਟੋ ਚਲਾਉਂਦੇ ਆ, ਆਪਣਾ ਘਰ ਚਲਾਉਂਦੇ ਆ, ਲੇਕਿਨ ਸਾਡੇ ਨਾਲ ਆ ਜਿਹੜੀ ਬਦਤਮੀਜ਼ੀ ਕੀਤੀ ਜਾ ਰਹੀ ਹੈ, ਹਰਾਮ ਦੇ ਹੱਥ ਝੂਟ ਕੀਤੀ ਜਾ ਰਹੀ ਹੈ, ਥੱਪੜ ਮਾਰਿਆ ਜਾ ਰਿਹਾ, ਕਿਉਂ ਮਾਰਿਆ ਜਾ ਰਿਹਾ, ਕਾਹਦੇ ਲਈ ਅਸੀਂ ਗਰੀਬ ਬੰਦੇ ਉਹ ਦੇਖੋ ਜੀ ਮੇਰਾ ਆਟੋ।
ਕਿੱਥੇ ਤੁਹਾਡਾ ਆਟੋ ਖੜਾ ਕਿੱਥੇ ਆ?
ਉਹ ਖੜਾ।
ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਆਟੋ ਚਲਾਉਂਦਾ ਇੱਕ ਲੜਕਾ, ਉਹਦੇ ਵੱਲੋਂ ਦੱਸਿਆ ਜਾ ਰਿਹਾ ਕਿ ਪੁਲਿਸ ਮੁਲਾਜ਼ਮ ਨੇ ਇਹਦੇ ਥੱਪੜ ਮਾਰਿਆ। ਥੱਪੜ ਮਾਰਨ ਦਾ ਕਾਰਨ ਕੀ ਸੀਗਾ, ਪਤਾ ਲੱਗਾ ਕੁਛ?
ਸਰ ਮੈਂ ਤਾਂ ਇੱਥੇ ਜਾਂ ਕਹਿੰਦੇ ਜੀ ਜਾਮ ਲਾਇਆ, ਮੈਂ ਕਿਹਾ ਜਾਮ ਮੈਂ ਕਿਹੜਾ ਲਾਤਾ? ਮੇਰੀ ਗੱਡੀ ਉਹ ਦੇਖੋ ਕਿੱਥੇ ਖੜੀ ਹੈ ਜੀ, ਇੰਨੀ ਦੂਰ ਗੱਡੀ ਮੇਰੀ ਖੜੀ ਸਾਈਡ ਤੇ, ਉਹ ਵੀ ਰੋਡ ਤੋਂ ਨੀਚੇ ਲਾ ਕੇ ਮੈਂ ਗੱਡੀ ਲਾਈ ਹੋਈ ਆ ਆ ਦੇਖੋ ਆ ਢਾਬੇ ਦੇ ਮੋਹਰੇ ਗੱਡੀ ਮੈਂ ਨੀਚੇ ਲਾ ਕੇ ਲਾਈ ਹੋਈ, ਉੱਤੋਂ ਦੀ ਮੇਰੇ ਇੱਥੇ- ਇੱਥੇ ਵੱਧ ਘੱਟ ਬੋਲ ਕੇ ਗਿਆ ਮੇਰੇ ਨਾਲ ਇੰਨੀ ਦੂਰ ਆ ਕੇ।
ਤੇ ਤੇ ਹੁਣ ਕੀ ਮੰਗ ਕੀ ਕਰਦੇ ਸੀ
ਮੈਂ ਸਿਰਫ ਇਹੀ ਮੰਗ ਕਰਦਾ ਜੀ ਕਿ ਇਹਨਾਂ ਨੂੰ ਨਾ- ਇਹਨਾਂ ਨੂੰ ਇਹਨਾਂ ਨੂੰ ਸਬਕ ਦਿੱਤਾ ਜਾਵੇ, ਠੀਕ ਹੈ ਜੀ। ਇਹ ਜਿੱਦਾਂ ਹੁਣ ਹੱਥ ਸ਼ੂਟ ਕਰਦੇ ਆ, ਕ ਗਰੀਬਾਂ ਦੇ ਉੱਤੇ ਹੱਥ ਚੱਕ- ਚੱਕਦੇ ਆ, ਆਟੋ ਡਰਾਈਵਰਾਂ ਨੂੰ ਕਹਿੰਦੇ ਆ ਕਿ ਗਾਲੀ ਗਲੋਚ ਕਰਦੇ ਆ, ਇਹ ਚੀਜ਼ਾਂ ਨਾ ਕੀਤੀਆਂ ਜਾਣ। ਇਹਨਾਂ ਨੂੰ ਖ- ਇਹਨਾਂ ਦੇ ਖਿਲਾਫ ਇੰਨੇ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ।